ਮੇਰੀ ਵੀ ਵੀਡੀਓ ਬਣਾ।
ਕੀ ਕਰੀ ਜਾਂਦੇ ਆ ਮਾਸੀ? ਚੁੱਲ੍ਹਾ ਸਮਾਰੀ ਜਾਂਦੇ ਆ? ਹੁਣ ਤਾਂ ਮਾਸੀ ਕੋਈ ਬਣਾਉਣ ਜਾਣਦੀ ਨਹੀਂ ਚੁੱਲ੍ਹੇ, ਹਨਾ? ਹਾਂ, ਸਹੀ ਗੱਲ ਆ, ਪਹਿਲਾਂ ਬਣਾਉਂਦੀਆਂ ਹੁੰਦੀਆਂ ਸੀ ਬੁੜੀਆਂ ਚੁੱਲ੍ਹੇ, ਹੁਣ ਤਾਂ ਕਿਸੇ ਨੂੰ ਵੀ ਨਹੀਂ ਚੱਜ ਹੈਗਾ।
ਹਾਏ ਵੇ ਲੱਭਾ।
ਇੱਟਾਂ ਦਾ ਬਣਾਇਆ ਮਾਸੀ ਕਿ ਜਾਂ ਮਿੱਟੀ ਦਾ ਹੀ? ਇੱਟਾਂ ਦਾ, ਟਾਇਲ ਇੱਟਾਂ ਦਾ। ਤੂੰ ਮੇਰੇ ਪੈਰ ਲਤੜੇਂਗੀ। ਜੇ ਤੂੰ ਸਤਿ ਸ਼੍ਰੀ ਅਕਾਲ ਬੁਲਾ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ, ਬਾਏ। ਸਤਿ ਸ਼੍ਰੀ ਅਕਾਲ।
ਸਹੀ ਹੈ, ਸਤਿ ਸ਼੍ਰੀ ਅਕਾਲ। ਦਾਦੀ ਨੂੰ ਪੁੱਛ, ਦਾਦੀ ਚੁੱਲ੍ਹਾ ਪਾਉਣੇ ਹੋ ਕਦੇ?
ਦਾਦੀ, ਚੁੱਲ੍ਹਾ ਪਾਉਣੀ ਆ? ਵਾਲਾ ਫਿਰ ਮੰਮੀ ਨਹੀਂ ਬਣਾਉਂਦੀ।
ਆ ਵੀਰੇ, ਦਵਾਈ ਲਿਆਂਦੀ ਕੱਲ੍ਹ, ਹੈ ਤਾਂ ਸੀਗੇ, ਲੱਤ ਵਾਲੀ ਹੋ ਰਹੀ ਸੀ ਇਹਦੀ। ਆਪਾਂ ਮਾਸੀ ਜੋਤੂ ਦੇ ਵਿਆਹ ਵੇਲੇ ਵੀ ਘਰੇ ਬਣਾਵਾਂਗੇ ਚੁੱਲ੍ਹੇ। ਦੇਖ ਜੋਤੂ, ਦਾਦੀ ਤੇਰੇ ਚੁੱਲ੍ਹੇ ਤੇਰੇ ਵਿਆਹ ਵੇਲੇ ਵੀ ਘਰੇ ਬਣਾਊਗੀ।
ਜੇ ਮੈਂ ਮਰ ਗਈ ਤਾਂ ਕੌਣ ਬਣਾਊਗਾ?
ਨਾ, ਕਹਿ ਐ ਨਹੀਂ ਕਹਿੰਦੇ ਹੁੰਦੇ।
ਐਂ ਨਹੀਂ ਕਹਿੰਦੇ।
ਕਹਿ ਵਿਆਹ ਵੂ ਦੇਖੀਂ ਮੇਰਾ, ਕਹਿ ਦੇ।
ਵਿਆਹ ਵੂ ਦੇਖੀਂ ਮੇਰਾ।
ਆਹੋ।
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 ਜੇ ਮੈਂ ਮਰ ਗਈ ਕੌਣ ਦੇਖੂ?
ਕਹਿ ਨਾ ਦਾਦੀ, ਇੰਨੀ ਛੇਤੀ ਨਹੀਂ।
ਨਾ ਦਾਦੀ, ਇੰਨੀ ਛੇਤੀ ਨਹੀਂ।
ਹਾਂ।
ਹਾਂ।
ਮਸ਼ਹੂਰੀ ਆਉਂਦੀ ਨਹੀਂ ਹੋਣੀ ਭੈਣੇ ਹਲੇ। ਦੇਖੀਂ।
ਬਾਪੂ ਬੰਦਾ।
ਮੈਂ ਘੜੂੰ ਤੈਨੂੰ ਜੇ ਮੇਰੇ ਪੈਰ ਤੇ ਚੜ੍ਹ ਗਿਆ ਤਾਂ ਰੇੜਾ।
ਨਹੀਂ ਚੜ੍ਹਦਾ।
ਹੈਂ?
ਅੱਜ ਮੇਰੀ ਲੱਤ ਦੱਬ ਗਈ। ਨੀ ਗੋਲੀ ਦੀ ਭਲਾ ਛੱਡ ਦੇ। ਤੇਰੀ ਗੋਲੀ ਰੇ ਤੇਰੀ ਲੱਖਾਂ ਵਿੱਚ ਨੀ।
ਗੀਤ ਸੁਣਾਉਣੀ ਆ? ਦਾਦੀ ਨੂੰ ਐਂ ਕਹਿ ਦੇ ਕਿ ਦਾਦੀ ਮੈਨੂੰ ਵੀ ਸਿਖਾ ਦੇ ਚੁੱਲ੍ਹੇ।
ਮੈਨੂੰ ਸਿਖਾ ਦੇ ਦਾਦੀ।
ਕਿ ਚੁੱਲ੍ਹੇ ਬਣਾਉਣੇ ਸਿਖਾ ਦੇ ਮੈਨੂੰ।
ਤੂੰ ਚੁੱਲ੍ਹੇ ਬਣਾਉਣੇ ਸਿਖਾ ਦੇ।
ਆਹੋ, ਕਿ ਫਿਰ ਸੱਸ ਗਾਲਾਂ ਦਿਆ ਕਰੂਗੀ।
ਫਿਰ ਸੱਸ ਗਾਲਾਂ ਦਿਆ ਕਰੂਗੀ।
ਦੇ ਦਿਆ ਕਰੀ ਉਹਨੂੰ ਗਾਲਾਂ।
ਇਹ ਫਿਰ ਸੱਸ ਕਿਹਾ ਕਰੂ, ਕੁਛ ਸਿਖਾਇਆ ਨਹੀਂ ਦਾਦੀ ਨੇ।
ਫਿਰ ਸੱਸ ਕਹੂਗੀ, ਸਿਖਾਇਆ ਨਹੀਂ ਦਾਦੀ ਨੇ।
ਆਹੋ।
ਆਹੋ। ਆਹੋ।
ਕਹਿ ਟਾਈਮ ਨਾਲ ਹੀ ਸਿਖਾ ਦੇ ਮੈਨੂੰ ਸਾਰਾ ਕੁਛ।
ਮੈਨੂੰ ਟਾਈਮ ਨਾਲ ਹੀ ਸਿਖਾ ਦੇ ਮੈਨੂੰ ਟਾਈਮ ਨਾਲ।
ਆਹੋ।
ਆਹੋ। ਨਾਲੇ ਮੈਨੂੰ ਚੌਲ ਬਣਾ ਦੇ।
ਸਹੀ ਗੱਲ ਆ ਮਾਸੀ। ਪਹਿਲਾਂ ਤਾਂ ਮਾਸੀ ਕਈ ਦਿਨਾਂ ਚ ਚੁੱਲ੍ਹਾ ਬਣਾਉਂਦੀਆਂ ਹਨਾ ਬੁੜੀਆਂ,
ਦੋ ਤਿੰਨ ਵਾਰ ਰਹਿੰਦਾ।
ਦੋ ਤਿੰਨ ਵਾਰ ਦਿੰਦੀਆਂ ਹਨਾ।
ਹੁਣ ਫੇਰ ਚੁੱਲ੍ਹਾ ਬਣਦਾ।
ਹੂੰ ਹੂੰ। ਮੰਮੀ ਬਣਾਉਂਦੀ ਹੁੰਦੀ ਸੀ ਘਰੇ ਪਹਿਲਾਂ।
ਹੁਣ ਤਾਂ ਅੱਗੇ ਚੁੱਲ੍ਹੇ
ਹੂੰ,
ਅੱਗੇ
ਸਹੀ ਗੱਲ ਆ।
ਹੁਣ ਤਾਂ ਪੱਕੇ ਲੈ ਕੇ ਧਰ ਲੈਂਦੀਆਂ ਨੇ, ਉੱਧਰ ਕਰਨਾ ਹੋ ਰਹੀਆਂ
ਹਾਂ, ਇਹ ਤਾਂ ਹੈ ਮਾਸੀ। ਕਹਿੰਦੇ ਪੱਕਾ ਚੁੱਲ੍ਹਾ ਲੈਂਦੇ ਨਹੀਂ ਹੁੰਦੇ ਹਨਾ ਮਾਸੀ ਘਰੇ।
ਤਾਂ ਸਭ ਨੇ ਪੱਕੇ।
ਹੂੰ।
ਤਾਂ ਚਲਾਉਂਗੀ ਮੈਂ ਵਿੱਚ।
ਨਾ ਫਿਰਦੀ।
ਹਾਂ ਬੱਲੀ, ਹਵਾ ਲੱਗੂ ਤਾਂ।
ਹੁਣ ਤਾਂ ਕੁਦਰਾ ਕਰਨਾ ਹੋ ਰਹੀਆਂ।
ਹੂੰ।
ਠੀਕ ਹੈ ਬਸ ਠੀਕ ਲੈ ਮੁੜਤੇ।
ਕਈ ਦਿਨ ਧੁੱਪ ਲੱਗਣਗੇ।
ਫਿਰ ਇੱਕ ਵਾਰੀ ਹੋਰ ਵਾਰ ਦੇਣਾ ਪਊ ਮਾਸੀ ਨੂੰ ਕਿ ਹੁਣ ਬਸ ਸਹੀ ਆ?
ਨਾ ਨਾ, ਬਸ ਹੁਣ ਕੀ ਕਰਨਾ,
ਠੀਕ ਆ।
ਹੁਣ ਸੁੱਕੀ ਜਾਊ।
ਹਾਂ,
ਇੱਕ ਕੋਲੇ ਗਿੱਲਾ ਸਿੱਲਾ ਕਰ ਦੇਣਾ।
ਇਹ ਮਾਸੀ ਮੈਨੂੰ ਪਤਾ ਨਹੀਂ ਸੀ, ਮੈਂ ਇੱਥੋਂ ਡੁੱਲ ਗਿਆ ਸੀ ਪਾਣੀ। ਊਂ ਤਾਂ ਪਹਿਲਾਂ ਵੀ ਗਿੱਲਾ ਹੀ ਸੀਗਾ ਤੇ ਕੁਛ ਹੁਣ ਮੈਂ ਡੋਲਤਾ ਸੀ, ਭਾਂਡੇ ਮਾਂਜ ਕੇ ਪਾਣੀ ਜਿਹਾ ਖਿਲਾਰਤਾ ਸੀਗਾ ਮੈਂ। ਹੁਣ ਨਹੀਂ ਡੋਲਦੇ ਚੱਲ।
ਹੁਣ ਮੇਰੀ ਗੱਲ ਸੁਣ ਤੇ ਅੱਜ ਮਾਛੀ, ਹੁਣ ਮੇਰੀ ਗੱਲ ਸੁਣ।
ਹੂੰ।
ਮਿੱਟੀ ਪਾ ਦੇ, ਮਿੱਟੀ ਨਹੀਂ
ਵਿੱਚ ਤਾਂ ਫਿਰ ਉਹ ਫਿਰ ਉੱਚਾ ਜਿਹਾ, ਫਿਰ ਉਹ ਸੇਕ ਲੱਗੂ ਹੈ।
ਪਾ ਤੀ
ਐ ਪਾਸਿਆਂ ਤੇ ਤਾਂ ਪਾਈ ਜਾਂਦੀ ਹੈ ਮਾਸੀ। ਹੂੰ। ਕਿਹੜੀ ਬਹੂ ਰਾਣੀ? ਕਿਹਨੂੰ ਕਹਿਣੀ ਹੈ? ਹੈਂ?
ਆਪਦੇ ਕਾਰ ਨੂੰ, ਕਾਰ ਨੂੰ।
ਕੀ? ਕਾਲਜੇ ਨੂੰ ਹੈ। ਅੱਜ ਤੂੰ ਤਾਂ ਨਾ ਬੋਲਦੀ ਵਾਲਾ ਇਹਦਾ ਨਾ ਗਲ ਘੋਟਣ ਵਾਲਾ ਗਾ। ਇੱਥੋਂ ਇੱਥੋਂ ਜੋ ਦੱਬ ਦੇ ਮਾਰ ਦਗੇ ਜੱਤੂ ਤੈਨੂੰ।
ਨਾ।
ਹੁਣ ਨਹੀਂ ਇੱਧਰ ਆਉਂਦਾ ਤਾਂ ਫੇਰ ਕਰ ਦੂੰਗੀ ਸਾਫ਼ ਇਹਨੂੰ।
ਪਰੂਬੀਆ ਖਾਓ।
ਠੀਕ ਆ, ਵਧੀਆ ਬਣ ਗਿਆ ਮਾਸੀ ਹਨਾ।
ਹੁਣ ਤਾਂ ਗੰਦਾ ਬਣ ਗਿਆ।
ਬਸ ਨੰਦ ਤਾਂ ਮਾਸੀ ਨੂੰ ਪੁੱਛਣਾ ਜਿਹੜੀ ਨੇ ਮੱਥਾ ਮਾਰਿਆ ਇੰਨਾ ਵੀ ਗੰਦਾ ਬਣਿਆ ਕਿ ਸੋਹਣਾ ਬਣਿਆ ਗਾ।
ਹੱਥ ਲੱਗਿਆ ਵਾ ਹੱਥ ਲੱਗਿਆ ਵਾ, ਹੱਥ ਲੱਗਿਆ।
ਹਾਂ, ਸਹੀ ਗੱਲ ਆ ਮਾਸੀ ਤਾਂ।
ਇਹ ਫਿਰ ਮਗਰ ਮਿੱਟੀ ਲਾ ਦੂੰਗੀ ਤੇ।
ਆਟੋ ਲੋਕ ਲਾ, ਲੋਕ ਲਾ, ਲੋਕ ਲਾ ਤੇਰੇ ਭੈਣ ਦੀ ਟੱਟੀ। ਲੱਕ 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 ਦੀ ਚੋ ਹਰ ਚੋਨੀ।
ਹੁਣ ਗੋਲੀ ਬੜ ਆਏ।
ਲੱਕ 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 ਦੇ ਚੋ ਹਰ ਚੋ। ਮੈਂ ਲੈ ਜਾਣਾ ਵਾ, ਮੈਂ ਲੈ ਕੇ ਜਾਣਾ ਮੈਂ, ਠੀਕ ਆ?
ਠੀਕ ਹੈ ਜੀ।
ਤੂੰ ਜਾਏਂਗੀ?
ਮੈਂ ਤਾਂ ਕਿਤੇ ਨਹੀਂ ਜਾਂਦੀ।
ਮੈਂ ਲੈ ਕੇ ਚੱਲਾਂਗੇ।
ਮੈਂ ਹੀ ਨਹੀਂ ਜਾਂਦੀ ਪੜ ਕੇ ਕਿਤੇ।
ਹਾਂ, ਮੈਂ ਚੱਲੀ ਬਕ।
ਵਗ ਜਾ।
ਤਾਂ ਮੈਂ ਸਕੂਟਰੀ ਲਾ ਜਾ।
ਕਿਹੜੀ ਸਕੂਟਰੀ? ਮੈਂ ਕਿ ਤੇਰੀ ਸਕੂਟਰੀ ਫੜੀ ਹੈਗੀ ਛੱਡਣ ਨੂੰ?
ਮੈਂ ਮੇਲੇ ਤੇ ਲੈ ਕੇ ਆ ਜਾਣਾ।
ਵਗ ਜਾ, ਜਾ ਜਾਨੀ ਆ ਮੇਲੇ ਤੇ।
ਪੋਚਾ ਦੇ ਕੇ ਦੇਖੀ।
ਵਧੀਆ ਬਣ ਜੂ ਮਾਸੀ ਪੋਚੇ ਨਾਲ ਤਾਂ ਨਾ।
ਚੁੱਲ੍ਹੇ ਤੇ ਤਾਂ ਬਹੁਤ ਖਿੱਚਾ ਕਰਨੀ ਪੈਂਦੀ ਹੈ, ਵਿੰਗਾ ਨਾ ਹੋ ਜੇ ਕਿਤੇ, ਕੋਈ ਨਾ ਹੋ ਜੇ।
ਹਾਂ, ਇਹ ਤਾਂ ਹੈ।
ਆਏ ਨਹੀਂ ਵੀ ਚੁੱਲ੍ਹਾ ਐ ਬਣ ਜੂਗੀ ਵੀ ਚੁੱਲ੍ਹਾ ਕੇ ਪਰੇ ਹੋ ਜੂ। ਇਹ ਤਾਂ ਸੁੱਕਦਾ ਕਿਉਂ ਨਹੀਂ? ਗਿੱਲਾ ਇੱਥੇ ਬਾਹਲਾ ਗਿੱਲਾ ਰਹਿੰਦਾ ਹੈ ਨਾ।
ਇੱਥੇ ਮਾਸੀ ਆਹ ਹੁਣ ਭਰਤ ਪੈਣ ਕਰਕੇ ਨਵੀਂ ਤੇ ਇੱਥੇ ਪਾਣੀ ਪੂਣੀ ਛਿੜਕਦੇ ਆ ਮੈਨੂੰ ਲੱਗਦਾ ਇਹ।
ਮੈਂ ਇੱਥੇ ਨਾ ਛਿੜਕਿਆ ਕਰੋ ਚੁੱਲ੍ਹੇ ਕੋਲ।
ਹੁਣ ਕਹਿ ਦਾਂਗੇ ਭੈਣ ਨੂੰ ਵੀ ਹੁਣ ਨਾ ਛਿੜਕੂਗੀ। ਪਾਣੀ ਨਾ ਛਿੜਕਿਆ ਕਰੋ ਇੱਧਰ, ਬਾਈ ਨੂੰ ਵੀ ਕਹਿ ਦੀਂ ਚੰਗਾ। ਫਿਰ ਤੇ ਗਿੱਲ ਸਿੱਲ ਜੀ ਰਹਿੰਦੀ ਹੈ ਭੈਣੇ।
ਕਈ ਛਿੜਕ ਦਿਆ ਕਰਾਂ ਗਿੱਲਾ।
ਐਂ ਕਹਿੰਦੀ ਛਿੜਕਦੇ ਕਦੋਂ ਆ ਕਹਿੰਦੀ। ਪਰਾਂ ਕਰ ਲੈਣਾ ਸੁਣੇ।
ਚੁੰਨੀ ਕਰ ਲਿਆ।
ਇੱਥੇ ਵਾਲੀ ਜਿਹੀ ਮਿੱਟੀ ਸੁੱਟਣ ਵਾਲੀ।
ਦੇਖ ਚੌਂਕੜੀ ਜੀ ਬਣ ਜੂਗੀ।
ਨਾ, ਇੱਥੇ ਪਾਣੀ ਨਾ।
ਅੱਛਾ, ਠੀਕ ਹੈ।
ਪਲ ਪਲ ਪਾ।
ਅੱਛਾ, ਹਾਂ, ਠੀਕ ਹੈ ਮਾਸੀ।
ਅੱਜ ਮਹਿੰਦੀ ਲਾ।
ਸਹੀ ਹੈ।
ਅੱਜ ਮੰਮੀ ਮਹਿੰਦੀ ਲਾਈ ਨਹੀਂ।
ਹਾਂ।
ਮਹਿੰਦੀ ਲਾ।
ਇਹ ਮਹਿੰਦੀ ਹੈ?
ਹਾਂ।
ਮੈਂ ਨਹੀਂ ਲਾਉਂਦੀ ਭੜਕੇ, ਤੂੰ ਹੀ ਲਾ ਲਾ।
ਹੁਣ ਨਹੀਂ ਇੱਧਰ ਪਾਣੀ।
ਤੂੰ ਹੀ ਨਾ ਲਾਤੀ।
ਮੈਂ ਨਹੀਂ ਲਾਉਂਦੀ ਮਖਾਂ, ਤੂੰ ਲਾ ਲਾ ਭੜਕੇ।
ਇਹ ਮੇਰੇ ਹੱਥਾਂ ਵਿੱਚ ਵਿਆਹ ਤੇ ਚੱਲਾਂਗੇ।
ਹੂੰ।
ਕਿਹਦੇ ਵਿਆਹ ਤੇ ਚੱਲਾਂਗੇ?
ਆਪਾਂ ਆਪਣੇ ਵਿਆਹ ਤੇ।
ਆਪਣੇ ਕਿਹਦੇ?
ਆਪਣੇ ਸਹੁਰੇ।
ਆਪਣੇ ਸਹੁਰੇ ਹੈ?
ਹਾਂ।
ਦੇਖ ਲੈ, ਮੈਨੂੰ ਕਹਿੰਦੀ ਆਪਣੇ ਸਹੁਰੇ ਚੱਲਾਂਗੇ ਆਪਾਂ ਆਪਣੇ ਵਿਆਹ ਤੇ। ਮੈਂ ਤਾਂ ਜੋਤੂ ਦੇ ਸਹੁਰੇ ਜਾਊਂਗੀ, ਜੋਤੂ ਦੇ ਵਿਆਹ ਤੇ।
ਕਿੱਧਰ ਸਹੁਰੇ ਜਾਈ?
ਨਾ, ਮੈਂ ਤਾਂ ਜੋਤੂ ਦੇ ਵਿਆਹ ਤੇ ਜਾਊਂਗੀ।
ਚੱਲ ਫਿਰ, ਚੱਲ ਫਿਰ। ਫਿਰ ਤੂੰ ਚੱਲ।
ਜਾਨੀ ਆ ਫਿਰ।
ਸਕੂਟਰੀ ਤੇ ਚੱਲ।
ਟਾਈਮ ਤਾਂ ਹੋ ਜਾਣ ਦੇ।
ਟਾਈਮ 11 ਵੱਜ ਗਏ।
ਵੱਜ ਗਏ 11।
ਮੈਂ ਪਿੱਛੇ ਬੈਠੀ ਆ। ਲੋਕ ਲੱਪੀ।